ਤੁਸੀਂ ਜੁੜੇ ਹੋ D D S news channel ਦੇ ਨਾਲ ਤੇ ਮੈਂ ਹਾਂ ਸੁਖਵਿੰਦਰ ਸਿੰਘ ਪਲਾਏ। ਅੱਜ ਦੇ ਮੁੱਖ ਸਮਾਚਾਰ ਲੈ ਕੇ ਹਾਜ਼ਰ ਹਾਂ, ਜੋ ਕਿ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਨੇ। ਆਓ ਤੁਹਾਨੂੰ ਲੈ ਚੱਲਦੇ ਹਾਂ ਪਹਿਲੀ ਖਬਰ ਵੱਲ, ਜੋ ਕਿ ਬਲਕਾਰ ਸਿੱਧੂ ਸਿਆਸੀ ਧਮਾਕਾ ਕਰ ਸਕਦੇ ਹਨ, ਕਾਂਗਰਸ ਵੱਲੋਂ ਉਮੀਦਵਾਰ ਬਣ ਸਕਦੇ ਹਨ, ਚਰਚਾ ਦਾ ਵਿਸ਼ਾ ਬਣੀ ਹੋਈ ਖਬਰ। ਤੁਹਾਨੂੰ ਲੈ ਚੱਲਦੇ ਹਾਂ ਪਟਿਆਲੇ ਤੋਂ, ਜੋ ਕਿ ਬੀਜੇਪੀ ਆਗੂਆਂ ਨਾਲ ਸੰਬੰਧਿਤ ਹੈ, ਜਿੱਥੇ ਵੀ ਪ੍ਰਨੀਤ ਕੌਰ ਜਾ ਰਹੇ ਨੇ ਪ੍ਰਚਾਰ ਕਰਨ ਲਈ, ਉੱਥੇ ਕਿਸਾਨਾਂ ਵੱਲੋਂ ਲਗਾਤਾਰ ਵਿਰੋਧ ਜਾਰੀ ਹੈ ਤੇ ਦੇਖਣਾ ਹੋਵੇਗਾ ਅੱਗੇ ਵੀ ਇਹਨਾਂ ਦਾ ਵਿਰੋਧ ਜਾਰੀ ਰਹੇਗਾ ਜਾਂ ਚੋਣ ਪ੍ਰਚਾਰ ਲਈ ਇਹਨਾਂ ਨੂੰ ਮੌਕਾ ਦੇਣਗੇ। ਆਓ ਅਗਲੀ ਖਬਰ ਲੈ ਚੱਲਦੇ ਹਾਂ, ਜੋ ਕਿ ਕਾਂਗਰਸ ਪਾਰਟੀ ਨਾਲ ਸੰਬੰਧਿਤ ਹੈ। ਕਾਂਗਰਸ ਪਾਰਟੀ ਨੇ ਤੀਜੀ ਲਿਸਟ ਕੀਤੀ ਜਾਰੀ, ਜਿੱਥੇ ਕਿ ਰਾਜਾ ਵੜਿੰਗ ਨੂੰ ਲੁਧਿਆਣੇ ਤੋਂ ਉਮੀਦਵਾਰ ਐਲਾਨਿਆ ਤੇ ਖਿੰਦਰ ਸਿੰਗਲਾ ਨੂੰ ਦਿੱਤਾ ਮੌਕਾ। ਅਗਲੀ ਖਬਰ ਲੈ ਚੱਲਦੇ ਹਾਂ, ਜਿੱਥੇ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਜੀ ਉਮੀਦਵਾਰ ਬਣੇ ਨੇ ਤੇ ਉਹਨਾਂ ਦੇ ਹੱਕ ਵਿੱਚ ਬੋਨੀ ਬਾਬਾ ਜੀ ਨੇ ਇੱਕ ਭਾਵੁਕ ਅਪੀਲ ਕੀਤੀ ਹੈ ਲੋਕਾਂ ਨੂੰ, ਖਡੂਰ ਸਾਹਿਬ ਦਿਆਂ ਨੂੰ। ਦਿੱਲੀ ਤੋਂ ਖਬਰ ਆ ਰਹੀ ਹੈ ਕਿ ਸੁਨੀਤਾ ਕੇਜਰੀਵਾਲ ਅੱਜ ਅਰਵਿੰਦ ਕੇਜਰੀਵਾਲ ਨੂੰ ਜੇਲ੍ਹ ਦੇ ਵਿੱਚ ਮਿਲਣਗੇ। ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਪੀਯੂ ਦੇ ਵਿੱਚ ਵਿਦਿਆਰਥੀਆਂ ਦੇ ਪੁਲਿਸ ਪ੍ਰਸ਼ਾਸਨ ਦੇ ਵਿੱਚ ਹੋਈ ਧੱਕਾ ਮੁੱਕੀ ਤੇ ਆਹਮੋ ਸਾਹਮਣੇ ਹੋਏ, ਜਿਸ ਦੇ ਦੌਰਾਨ ਵਿਦਿਆਰਥੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਮੈਨੂੰ ਪੂਰੀ ਉਮੀਦ ਹੈ ਕਿ ਇੱਕ ਜੂਨ ਨੂੰ ਲੋਕ ਮੇਰੇ ਹੱਕ ਵਿੱਚ ਫਤਵਾ ਦੇਣਗੇ, ਇਹ ਕਹਿਣਾ ਸੀਐਮ ਭਗਵੰਤ ਮਾਨ ਦਾ। ਤੇ ਉਹਨਾਂ ਨੇ ਕਿਹਾ ਕਿ ਮੈਨੂੰ ਤੇਰਾਂ ਹੱਥ ਚਾਹੀਦੇ ਜੋ ਇੱਕ ਮੁੱਠੀ ਬਣ ਕੇ ਪਾਰਲੀਮੈਂਟ ਦੇ ਵਿੱਚ ਇਨਕਲਾਬ ਬਣ ਕੇ ਆਉਣਗੇ। ਅਗਲੀ ਖਬਰ ਹਲਕਾ ਬੱਸੀ ਪਠਾਣ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਓਬੀਸੀ ਅਤੇ ਪੀਏਸੀ ਦੇ ਮੈਂਬਰ ਮਲਕੀਤ ਸਿੰਘ ਮਠਾੜੂ ਤੇ ਅਣਪਛਾਤਿਆਂ ਵਿਅਕਤੀਆਂ ਵੱਲੋਂ ਇੱਕ ਹਮਲਾ ਕੀਤਾ ਗਿਆ, ਜਿਸ ਦੌਰਾਨ ਉੱਥੇ ਦੇ ਦਰਬਾਰਾ ਸਿੰਘ ਗੁਰੂ ਅਤੇ ਜਗਦੀਪ ਸਿੰਘ ਚੀਮਾ, ਜੋ ਕਿ ਸਰਹੰਦ ਹਲਕਾ ਇੰਚਾਰਜ ਹਨ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਪਤਾ ਲੈਣ ਪਹੁੰਚੇ ਅਤੇ ਪ੍ਰਸ਼ਾਸਨ ਨੂੰ ਅੜਤਾਲੀ ਘੰਟੇ ਦੀ ਦਿੱਤੀ ਚੇਤਾਵਨੀ। ਮੋਦੀ ਜੋ ਹੈ ਕਿ ਅਰਬਪਤੀਆਂ ਦੀ ਸਰਕਾਰ ਚਲਾਉਂਦੇ ਹਨ, ਇਹ ਬਿਆਨ ਰਾਹੁਲ ਗਾਂਧੀ ਦਾ ਬੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਇਸ ਮੌਕੇ ਤੇ ਲੋਕਾਂ ਦੀ ਕੀ ਰਾਏ ਹੈ ਤਾਂ ਲੋਕ ਹੀ ਦੱਸਣਗੇ ਆਉਣ ਵਾਲੇ ਟਾਈਮ ਦੇ ਵਿੱਚ। ਸ੍ਰੀ ਗੁਰੂ ਤੇਗ ਬਹਾਦਰ ਜੀ ਪ੍ਰਕਾਸ਼ ਪੁਰਬ ਮੌਕੇ ਗੁਰੂ ਘਰਾਂ ਦੇ ਵਿੱਚ ਲੱਗੀਆਂ ਰੌਣਕਾਂ। ਇਸ ਮੌਕੇ ਤੇ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਦੇ ਵਿੱਚ ਵੀ ਰੌਣਕਾਂ ਦੇਖਣ ਨੂੰ ਮਿਲੀਆਂ ਤੇ ਦਰਬਾਰ ਸਾਹਿਬ ਵੀ ਸਜਾਏ ਗਏ।